ਕੌਣ ਦੇ ਕੀ ਹੋਇਆ ਇਹ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ 달ੋ ਵੱਡੇ ਜੀ ਕੈਮਿਕਲ ਦੁਕਾਨ ਕਰਦਾ ਤੇ ਇਸੇ ਲਈ ਪੰਜ ਸਾਲਿੰ ਪਿੰਡੀ ਸਰਪੰਚੀ ਕੀਤੀ ਬੜਾ ਬੜਾ ਵਧੀਆ ਨੇ ਗਵਰਨਮੈਂਟ ਕੀਤੀ ਹੈ ਹੁਣ ਪਤਾ ਨਹੀਂ ਕੀ ਪਾਣਾ ਵਰਸਿਆ ਵਾ ਕੌਣ ਇਹ ਆਇਆ ਵਾ ਕਿ ਗਲਬਾ ਦਾ ਮੈਦ ਪੂਰਾ ਪੁੱਛਦੇ ਐਸੋਲੇ ਹਾਲਾਤ ਵੀ ਨਾ ਪੁੱਛਦੇ ਪਰ ਮਾੜੀ ਗੱਲ ਹੈ ਦਿਨ ਦਿਹਾੜੇ ਉਥੇ ਉਸ ਨਾਲ ਗੱਭੀ ਉਡਾਲੇ ਪਾਗਰ ਵੀ ਕੈਂਪਸ ਨੂੰ ਗੋਲੀ ਮਾਰੀ ਹੈ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ ਲਾਂਡ ਆਰਡਰ ਦੀ ਪਨਾਹ ਪੰਜਾਬ ਦਾ ਬੇੜਾ ਕਰ ਕੋ ਕੋ ਪਤਾ ਨਹੀਂ ਮਾਨ ਸਾਹਿਬ ਕਿਹੜੀਆਂ ਗੱਲਾਂ ਫਿਰਦੇ ਨੇ ਕਿਤੇ ਪੈਦਲ ਆਉਣ ਕਿਰਨ ਬਜ਼ਾਰਾਂ ਚ ਲੋਕਾਂ ਨੂੰ ਪੁੱਛਣ ਬਟਾੜੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਕਿ ਕੀ ਕਿੰਨੀ ਕੀ ਫਰੋਖਤ ਜੀ ਆ ਸੁਮਾਨ ਸਾਹਿਬ ਨੂੰ ਅਪੀਲ ਹੈ ਮਾਨ ਸਾਹਿਬ ਜਾਗੋ ਇਹ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ ਮਰਵਾ ਨਾ ਮਟਾਓ ਨਾ ਰੱਬ ਦੀ ਮਿਹਰ ਹੋਈ ਹੈ ਯਾਦਵ ਜਾਨ ਬਚ ਗਈ ਹੈ ਕਿਤੇ ਪੱਕਣਾ ਪੈ ਕੇ ਚਲੀ ਗਈ ਤੇ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਖਹਿ ਕੇ ਚਲੀ ਗਈ ਹੈ ਉਹ ਨਾਲ ਉਹ ਕੋਈ ਕਸਰ ਨਹੀਂ ਪਰ ਰੱਬ ਹੀ ਇਹ ਬਚਾਤਾ ਉਹਦੀ ਖੇਡ ਵਕਰੀ ਹੈ ਬਚਾਉਣਾ ਵੀ ਤਗੜਾ ਉਹਨੇ ਬਚਾ ਦਿੱਤਾ ਉਹ ਰਬ ਦੇ ਸ਼ੁਕਰ ਵੀ ਆ। ਕੱਲ ਕੋਈ ਕਿਸੇ ਦੇ ਪ੍ਰਸ਼ਦਿਕਾ ਰਿਚਨ ਚ ਗੱਲ ਕਰ ਕਿਸੇ ਮੈਂ ਐਸਚੂ ਨਾਲ ਗੱਲ ਕੀਤੀ ਸੀ ਮੈਂ ਕਹਿੰਦਾ ਕਿ ਮੈਂ ਮੌਕੇ ਤੇ ਚੱਲਿਆ ਵਾ ਤੇ ਮੈਂ ਫਿਰ ਉਧਰ ਮੈਂ ਘੱਟ ਲਿਆ ਨਾ ਮੈਂ ਭੱਜ ਕੇ ਦੇਖੋ ਸੱਤਰਾ ਆ ਗਿਆ ਵਾ। ਜੀ ਬਈ ਕੀ ਨਾਮ ਬਖਸ਼ਾ ਡਾਕਟਰ ਗੁਦਲੀਨ ਇਡਕਟੋਕ ਇੱਕ ਕਨਫਰਮ ਹੈ ਕੀ ਇਹ ਇਹ ਗੋਲੀ ਜਨ ਲਿਖੀ ਕੀ ਹਾਲ ਹੈ ਸਾਡੇ ਕੋਲ ਮਰੀਜ਼ ਆਇਆ ਜੀ ਤਕਰੀਬਨ 1:55 ਤੇ ਐਮਰਜੈਂਸੀ ਵਿੱਚ ਤੇ ਮਰੀਜ਼ ਦਾ ਨਾਮ ਅ ਜੋਗਾ ਸਿੰਘ ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਹਂ ਤੇ ਮੋਢੇ ਦੇ ਕੋਲ ਹੈਗੀ ਲੱਗੀ ਤੇ ਇੱਕ ਗੋਲੀ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ ਤੇ ਵੀ ਸਿਰ ਤੇ ਜ਼ਖਮ ਹੈ ਗਿਆ ਤੇ ਬਲੀਡਿੰਗ ਕਾਫੀ ਹੈ ਅਸੀਂ ਆਪਣੇ ਵੱਲੋਂ ਸਾਰਾ ਫਰਸਟ ایڈ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਦੇ ਕੇ ਤੇ پیشن ਨੂੰ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ ਦੇਖੋ ਜੀ ਬਲੀਡਿੰਗ ਤੇ ਕਾਫੀ ਹੋਈ ਹੈ پیشن ਨੂੰ ਤੇ ਆਪਣੇ ਵੱਲੋਂ ਅਸੀਂ ਜੋ ਵੀ ਫਰਸਟ ਏਡ ਟ੍ਰੀਟਮੈਂਟ پیشن ਨੂੰ ਸਟੈਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖੀ ਹੈਗੀ ਆ ਇਹ ਜਿਹੜਾ ਨੂੰ ਜਿਹੜਾ ਕੌਣ ਨੇ ਕੀ ਬਾਇਰਸ ਇਹ ਜੋਗਾ ਸਿੰਘ ਸਰ ਪੰਜ ਸਾਹਿਬ ਦਾ ਦਲਮ ਕਾਂਗਰਸ ਪਾਰਟੀ ਲੋਨ ਨੇ ਅੱਛਾ ਕੀ ਇਹਨਾਂ ਦਾ ਕਲੀਨਿਕ ਹੈ ਕਿ ਜਾਂ ਮੈਡੀਕਲ ਨਹੀਂ ਇਹਨਾਂ ਦਾ ਮੈਡੀਕਲ ਸਟੋਰ ਹੈ ਹਾਂਜੀ ਇਹ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੀ ਕਲੀਨਿਕ ਤੇ ਬੈ ਗਏ ਸੀ ਮੈਡੀਕਲ ਸਟੋਰ ਤੇ ਤੇ ਕੁਝ ਬਟਾਲੀਆਲ ਨੂੰ ਦੋ ਅਣਪਛਾਤੇ ਵਿਅਕਤੀ ਆਏ ਬੁਲਟ ਮੋਟਰਸਾਈਕਲ ਤੇ ਉਹਨਾਂ ਬੁਲਟ ਤੋਂ ਉਤਰਦਿਆਂ ਸਾਰੀ ਇਹਨਾਂ ਤੇ ਫਾਇਰਿੰਗ ਕਰਦੀ ਹੈ ਕੋਈ 4 ਕਰਾਉਂਡ ਕੀਤੇ ਹੁਣ ਸ਼ਾਇਦ ਇੱਕ ਚਾ ਦੋ ਇਹਨਾਂ ਤੇ ਲੱਗ ਗਿਆ ਬਾਕੀ ਇੱਕ ਤੇ ਬਾਤ ਆ ਤੇ ਹੁਣ ਬਾਕੀ ਸਿਨ ਕੋ ਲਾਕਡਾਊਨ ਦਾfroti ਨਹੀਂ froti ਦਾ ਤੇ ਕੋਈ ਚੱਕਰ ਨਹੀਂ ਲਾਕਡਾਊਨ ਤੁਹਾਨੂੰ ਪਤਾ ਸਰਪੰਚਾਂ ਦੀ ਹਾਲਤ ਵਰਕੇ ਚੱਲਦੀ ਰਹਿੰਦੀ ਆ ਕੁਝ ਪਾਰਟੀਆਂ ਦੇ ਸਬੰਧੀ ਇਦਾਂ ਤੇ ਹੋ ਗਿਆ ਤੇ ਬਾਕੀ ਹੁਣ ਕਾ ਕਾਰਵਾਈ ਹੋਊਗੀ ਫਿਰ ਪਤਾ ਲੱਗਣਾ ਵੀ ਕੀ ਸਕਦਾ ਜਦੋਂ ਆਇਆ ਹੋਏ ਤੇ ਉਸ ਦੀ ਦੁਕਾਨ ਤੇ ਕੋਣ ਪਹੁੰਚਿਆ ਦੁਕਾਨ ਤੇ ਇਹ ਇਕੱਲੇ ਸੀ ਇੱਕ ਇਹਨਾਂ ਦੇ ਨਾਲ ਕੰਪਿਊਟਰ ਸੀ ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫੈਰੋਗੇ ਤੇ ਉਸ ਵੇਲੇ ਨਿਕਲ ਗਿਆ ਉਸ ਵੇਲੇ ਅਸੀਂ ਤੇ ਬਟਾਲੇ ਸੀ ਬਟਾਲੇ ਵਾਕੇ ਟਾਈਮ ਫਿਰ ਦੂਜਾ ਵੀਰ ਨੇ ਗੱਡੀ ਤੇ ਪਾ ਕੇ ਤੇ ਬਟਾਲੇ ਲੈ ਜਾਂਦੇ ਪਰ ਉਹ ਤੁਹਾਨੂੰ ਕੈਮਰਾ ਦਿਖਾ ਦੇਵਾਂਗੇ ਸਹੀ ਸੀਸੀਟੀਵੀ ਕੈਮਰੇ ਹੈਗੇ ਆ ਉਥੇ ਪਰ ਫਿਲਹਾਲ ਤੋਂ ਕੋਈ ਸੀਸੀਟੀਵੀ ਕੈਮਰੇ ਪੁਲਿਸ